ਅੱਗੇ ਜਾ ਕੇ ਠੀਕ ਹੈ ਜੀ। ਹਾਂਜੀ ਹਾਂਜੀ, ਰੁਕਦੇ। ਸਮਾਨ ਡਿੱਗ ਪਿਆ ਬਾਬੇ ਆਪਣਾ, ਪਿੱਛੇ ਸਮਾਨ ਡਿੱਗ ਪਿਆ ਯਾਰ। ਤੇ ਆ ਪਾਣੀ ਦੇਖੋ ਤੁਸੀਂ, ਪੀਣ ਵਾਲਾ ਪਾਣੀ ਆ। ਉੱਪਰੋਂ ਪਤਾ ਨਹੀਂ ਕਿੱਧਰੋਂ ਆਉਂਦਾ ਕਿੱਧਰੋਂ ਨਾ, ਕਿਵੇਂ ਟੂਟੀਆਂ ਫਿੱਟ ਕਰੀਆਂ ਹੋਈਆਂ ਗੀਆਂ। ਆਹ ਦੇਖ ਲਓ। ਤੇ ਮੈਂ ਤੁਹਾਨੂੰ ਹੁਣ ਦਿਖਾਉਣਾ ਆਪਾਂ ਪੰਪ ਦੇ ਜਮਾ ਸਾਹਮਣੇ ਕਿੱਥੇ ਰਹਿਣਾ ਰਾਤ ਅੱਜ ਦੀ। ਆਹ ਰਾਹ ਬਣਿਆ ਹੋਇਆ ਇੱਥੋਂ ਥੱਲੇ ਉਤਰਨ ਨੂੰ। ਠੀਕ ਹੈ ਜੀ। ਤੇ ਆਪਾਂ ਰਹਿਣਾ ਬਾਈ ਉਹ ਸਾਹਮਣੇ। ਬਾਬਾ ਜੀ ਦੋ ਵਜਣ ਵਾਲੇ ਆ, ਕਦੇ ਮੀਂਹ ਆ ਜਾਂਦਾ ਤੇ ਕਦੇ ਧੁੱਪ ਨਿਕਲ ਆਉਂਦੀ ਆ ਕੜਕ ਦੀ। ਤੇ ਜ਼ੋਰ ਕਿਹੜੇ ਹਿਸਾਬ ਨਾਲ ਲੱਗਦਾ, ਤੁਸੀਂ ਬੰਦਿਆਂ ਨੂੰ ਦੇਖ ਕੇ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਜ਼ੋਰ ਕਿੱਦਾਂ ਲੱਗਦਾ ਹੋਊਗਾ। ਤੇ ਆ ਲਓ ਮਿੱਤਰੋ, ਜਿਹੜੇ ਦੇਵੀ ਦੇਵਤਿਆਂ ਨੂੰ ਧਿਆਉਣਾ, ਇਦੋਂ ਵੱਡਾ ਪਹਾੜ ਆਉਣ ਵਾਲਾ ਗਾ, ਉਹ ਤੇ ਚੜਨਾਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਬਈ, ਰਾਤ ਆਪਾਂ ਸੁੱਤੇ ਤਾਂ ਪੈਟਰੋਲ ਪੰਪ ਤੇ ਸੀਗੇ, ਪਰ ਆਪਣੀ ਜਿਹੜੀ ਸਵੇਰ ਹੋਈ ਆ ਤੁਸੀਂ ਆਹ ਦੇਖ ਲਓ ਕਿੱਥੇ ਹੋਈ ਹੈਗੀ, ਕਿਉਂਕਿ ਰਾਤ ਬਈ ਨਾ ਮੀਂਹ ਆ ਗਿਆ ਸੀਗਾ। ਹਨੇਰੀ ਨੂਰੀ ਤਾਂ ਹੈ ਨਹੀਂ ਸੀ, ਇਕੱਲਾ ਮੀਂਹ ਸੀਗਾ, ਕੋਈ ਜ਼ਿਆਦਾ ਵੀ ਨਹੀਂ ਸੀਗਾ। ਪਰ ਇੱਕ ਵਾਰੀ ਐਂ ਲੱਗਿਆ ਸਮਾਨ ਸੱਲਾ ਸਾਰਾ ਭਿੱਜ ਜਾਂਦਾ। ਪੰਪ ਇੱਥੇ ਨਾਲ ਹੀ ਹੈਗਾ ਤੇ ਆਹ ਅਸੀਂ ਪਿੱਛੇ ਵੀ ਜਗ੍ਹਾ ਦੇਖੀ ਹੋਈ ਸੀਗੀ, ਅਸੀਂ ਨਾਲ ਦੀ ਨਾਲ ਇੱਥੇ ਆ ਗਏ। ਤੇ ਹਜੇ ਸਮਾਨ ਸੱਲਾ ਸਾਰਾ ਇਕੱਠਾ ਕਰਨਾ, ਸਾਈਕਲ ਆਪਣੇ ਉਹ ਖੜੇ ਆਗੇ ਤੇ ਚਾਹ ਬਣਾਉਣੇ ਆਗੇ। ਹੈਂ, ਦੇਖ ਲਾ ਕਿੰਨਾ ਕੁ ਬਾਹਲਾ ਕੋਣ ਨਹੀਂ ਹੁੰਦਾ, ਪੀ ਜਾਂਗੇ। ਠੀਕ ਆਗਾ, ਕਿਉਂਕਿ ਬਾਈ ਨਾ ਜਿਹੜੀ ਚਾਹ ਉਹ ਦਸ ਦਸ ਰੁਪਈਆਂ ਦਾ ਕੱਪ ਪੀਂਦੇ ਨਾ, ਉਹਦੇ ਨਾਲ ਨਿਆਰਾ ਜਿਹਾ ਨਹੀਂ ਆਉਂਦਾਗਾ। ਤੇ ਆਹ ਪੈਕਟ ਜੇ ਲਿਆਂਦੇ ਆ ਦੋ, ਇਹਨਾਂ ਨਾਲ ਵਧੀਆ ਸਰ ਜੂਗਾ, ਕਿਉਂਕਿ ਪਿੰਡਾਂ ਵਾਲਿਆਂ ਚਾਹ ਵੱਧ ਪੀਣ ਨੂੰ ਜੀ ਕਰਦਾ ਗਾ ਬਾਈ, ਤੁਹਾਨੂੰ ਪਤਾ ਹੀ ਹੈਗਾ। ਤੇ ਚਲਾਤਾ ਆਪਣਾ ਚੁੱਲ੍ਹਾ ਐਲ ਪੀ ਜੀ। ਲੈ ਬਈ, ਬੋਰੀ ਬਿਸਤਰ ਸਾਰਾ ਬੰਨ ਲਿਆ, ਇਕੱਠਾ ਕਰ ਲਿਆ। ਰਾਤ ਆਪਾਂ ਇੱਥੇ ਸੁੱਤੇ ਸੀਗੇ ਹਨਾ, ਤੇ ਹੁਣ ਗੱਡੀਆਂ ਇੱਧਰ ਥੱਲੇ ਲਾਉਣੀਆਂ, ਰਾਤ ਇੱਧਰ ਚੜਾਏ ਤਾਂ ਹਾਂ, ਤੇ ਫਿਰ ਗਾਂਹ ਦਾ ਰਸਤਾ ਆਪਾਂ ਕਰਦੇ ਆਂ ਤੈਅ ਸ਼੍ਰੀਨਗਰ ਵੱਲ ਨੂੰ। ਇਹ ਰਾਤ ਵਾਲਾ ਉਹੀ ਪੰਪ ਆ ਬਾਈ ਜਿੱਥੇ ਆਪਾਂ ਪਹਿਲਾਂ ਪਏ ਸੀਗੇ, ਫਿਰ ਮੀਂਹ ਆ ਗਿਆ, ਉੱਧਰ ਜਾਣਾ ਪਿਆ। ਤੇ ਇੱਥੇ ਨਹਾਤੇ ਧੋਤੇ ਆਂਗੇ, ਮੁੰਡੇ ਰੈਡੀ ਸ਼ੈਡੀ ਹੋ ਜਾਂਦੇ, ਤੇਲ ਤੂਲ ਲਾਈ ਜਾਂਦੇ ਆ। ਤੇਲ ਸਰੋਂ ਦਾ ਮੁਸ਼ਕ ਮਾਰਦਾ, ਜਿੱਲਾਂ ਲਾਉਂਦੇ ਨੇ, ਸ਼ੁੱਧ ਸਰਸੋਂ ਦਾ ਤੇਲ ਬਾਬਾ। ਅਸੀਂ ਨਾਲ ਹੀ ਲਿਆਏ ਆ ਜੀ ਇਹ ਬੋਤਲ ਤੇਲ ਦੀ ਘਰੋਂ।
ਇਹ ਸਿੱਧਾ ਰੋਡ ਜਾਂਦਾ ਬਈ ਵੈਸ਼ਨੂ ਦੇਵੀ ਮੰਦਿਰ ਤੇ ਕਿੱਧਰ ਜਾਂਦਾਗਾ ਸ਼੍ਰੀਨਗਰ ਨੂੰ, ਹਨਾ। ਤੇ ਅਸੀਂ ਪੰਜ ਕਿਲੋਮੀਟਰ ਆਏ ਆ ਬਾਈ,
ਦੂਜਿਆਂ ਨਾਲ ਲੱਗ ਕੇ ਬੈਠੇ।
ਤੇ ਖੂੰਜਿਆਂ ਨਾਲ ਲੱਗੇ ਬੈਠੇ ਆਂਗੇ, ਕਿਉਂਕਿ ਚੜ੍ਹਾਈ ਵਾਹਵਾ ਗਈ ਨਾ, ਸਾਈਕਲ ਤੋਰ ਕੇ ਚੜਾਉਣਾ ਪੈਂਦਾ, ਪੈਦਲ ਚੱਲਦਾ ਤਾਂ ਹੈ ਨਹੀਂ, ਥੋੜਾ ਹੀ ਚੱਲਦਾਗਾ, ਫੇਰ ਫੇਰ ਮੂਹਰੇ ਚੜ੍ਹਾਈ ਆ ਜਾਂਦੀ ਹੈ, ਤੋਰ ਕੇ ਚੜਾਉਣਾ ਪੈਂਦਾ। ਤੇ ਹੁਣ ਅਸੀਂ ਦਮ ਦੁਮ ਲੈਂਦੇ ਹਾਂ ਇੱਥੇ ਦਸ ਪੰਦਰਾਂ ਮਿੰਟ, ਫੇਰ ਚੱਲਾਂਗੇ। ਮੌਸਮ ਅੱਜ ਠੰਡਾ ਹੈਗਾ, ਧੁੱਪ ਹੈ ਨਹੀਂ। ਬਾਬਾ ਜੀ ਦੋ ਵੱਜਣ ਵਾਲੇ ਆ, ਕਦੇ ਮੀਂਹ ਆ ਜਾਂਦਾ ਤੇ ਕਦੇ ਧੁੱਪ ਨਿਕਲ ਆਉਂਦੀ ਆ ਕੜਕ ਦੀ। ਤੇ ਜ਼ੋਰ ਕਿਹੜੇ ਹਿਸਾਬ ਨਾਲ ਲੱਗਦਾ, ਤੁਸੀਂ ਬੰਦਿਆਂ ਨੂੰ ਦੇਖ ਕੇ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਜ਼ੋਰ ਕਿੱਦਾਂ ਲੱਗਦਾ ਹੋਊਗਾ। ਤੇ ਆ ਲਓ ਮਿੱਤਰੋ, ਜਿਹੜੇ ਦੇਵੀ ਦੇਵਤਿਆਂ ਨੂੰ ਧਿਆਉਣਾ, ਇਦੋਂ ਵੱਡਾ ਪਹਾੜ ਆਉਣ ਵਾਲਾ ਗਾ, ਉਹ ਤੇ ਚੜ੍ਹਨਾ ਗਾ, ਠੀਕ ਹੈ। ਨਾ ਮੇਰੇ ਨਾਲੇ ਬੋਲਦੇ ਹੀ ਨਹੀਂ, ਠੀਕ ਆ ਨਾ, ਮਾੜਾ ਜਿਹਾ ਸਿਰ ਹੀ ਹਿਲਾਉਂਦੇ ਆ, ਜਮੇ ਬੁਝੇ ਬੈਠੇ। ਮੈਂ ਚਾਹ ਚੂ ਪੀਨੇ ਆ ਗਾਹਾਂ ਬਣਾ ਕੇ, ਆਪਾਂ ਸਰੀਰ ਕਾਇਮ ਕਰਕੇ ਫੇਰ ਤੁਰਦੇ ਆਂਗੇ। ਰਾਹ 'ਚ ਬਾਈ ਇੱਕ ਢਾਬਾ ਆਇਆ ਸੀਗਾ ਤੇ ਉੱਥੋਂ ਦੁੱਧ ਦੇ ਦੋ ਪੈਕਟ ਲੈ ਕੇ ਨਾ ਤੇ ਚਾਹ ਧਰੀ ਹੈਗੀ। ਆਪਦੀ ਚਾਹ ਜੀ ਬਿਨਾਂ ਨਾ ਨਜ਼ਾਰਾ ਨਹੀਂ ਆਉਂਦਾ, ਕੱਪ ਜੇ 'ਚ ਮਾੜੀ ਜੀ ਚਾਹ ਹੁੰਦੀ ਹੈਗੀ। ਚਾਹ ਚੂ ਪੀ ਕੇ ਤੇ ਬਿਸਕੁਟ ਬਿਸਕੁਟ ਨਾਲ ਖਾ ਕੇ ਫੇਰ ਅੱਗੇ ਦਾ ਰਸਤਾ ਤੈਅ ਕਰਦੇ ਹਾਂ ਆਪਾਂ। ਬਣੇ ਰਿਹਾ ਕਰੋ ਤੁਸੀਂ ਵੀਡੀਓ ਨਾਲ। ਐਸ ਬਈ ਢਾਬੇ ਤੇ ਰੁਕੇ ਸੀਗੇ, ਚਾਹ ਪੀ ਲਈ ਵੱਡੇ ਵੱਡੇ ਗਲਾਸ ਭਰ ਕੇ, ਕਿਉਂਕਿ ਆਪ ਦੀ ਬਣਾਈ ਸੀਗੀ ਨਾ। ਤੇ ਹੁਣ ਤੁਰਦੇ ਹਾਂ ਅੱਗੇ ਨੂੰ ਤੇ ਖਾਣਾ ਪੀਣਾ ਵੀ ਖਾ ਲਿਆ। ਤੇ ਜਿਵੇਂ ਮਰਜ਼ੀ ਕਰੋ ਬਈ ਹਨਾ, ਵੀ ਖਾ ਪੀ ਬੰਦਾ ਚੰਗਾ ਲਵੇ, ਸੌ ਭਲਾਂ ਦੀ ਭਲਾਂ ਦੀ ਇੱਥੇ ਐਰ ਜੇ ਫਰਸ਼ ਤੇ ਜਾਵੇ, ਕਿਉਂਕਿ ਜਦ ਕੱਲ ਨੂੰ ਫੇਰ ਚੱਲਣਾ ਹਨਾ ਸਾਈਕਲਾਂ ਤੇ, ਖਾਣਾ ਪੀਣਾ ਚੰਗਾ ਪਊਗਾ, ਕਿਉਂਕਿ ਉਹ ਆਪਣੇ ਅੰਦਰ ਜਾਣਾ। ਪਏ ਆਪਾਂ ਭਲਾਂ ਦੀ ਰਾਤ ਕਿੱਥੇ ਹੀ, ਚਾਹੇ ਉੱਥੇ ਉਹ ਘਾਹ ਤੇ ਖੱਬਲ ਤੇ ਪੈ ਕੇ ਕੱਟ ਲਈਏ ਹਨਾ ਰਾਤ, ਰਾਤ ਜਿੱਥੇ ਮਰਜ਼ੀ ਕੱਟ ਲਈਏ, ਜਿਵੇਂ ਮਰਜ਼ੀ ਔਖੀ ਸੌਖੀ, ਨੀਂਦ ਤਾਂ ਆਈ ਜਾਣੀ, ਅੱਖ ਲੱਗ ਹੀ ਜਾਣੀ ਹੈਗੀ ਕਿਵੇਂ ਨਾ ਕਿਵੇਂ। ਤੇ ਪਰ ਆਪਾਂ ਨੂੰ ਖਾਣਾ ਦਾਣਾ ਥੋੜਾ ਜਿਹਾ ਵੀ ਚੰਗਾ ਰੱਖਣਾ ਚਾਹੀਦਾ ਗਾ ਇਦਾਂ ਦੇ ਸਫ਼ਰ 'ਚ। ਆਹ ਸੜਕ ਬਾਈ ਥੋੜੀ ਜਿਹੀ ਪੱਧਰੀ ਆਈ ਸੀਗੀ, ਵੀ ਸਾਫ਼ ਸੀਗੀ, ਨਾ ਹੀ ਢਲਾਨ ਸੀਗੀ ਤੇ ਨਾ ਹੀ ਤਾਹਾਂ ਨੂੰ ਚੜ੍ਹਨਾ ਸੀਗਾ, ਪਰ ਹਵਾ ਇੰਨੀ ਤੇਜ਼ ਸੀਗੀ ਨਾ, ਸਾਈਕਲ ਜਮਾਂ ਚੱਲੇ ਨਹੀਂ, ਤੋਰ ਕੇ ਇੱਥੇ ਲੈ ਕੇ ਆਉਣੇ ਪਏ। ਤੇ ਆਹ ਪਾਣੀ ਦੇਖੋ ਤੁਸੀਂ, ਪੀਣ ਵਾਲਾ ਪਾਣੀ ਆ, ਉੱਪਰੋਂ ਪਤਾ ਨਹੀਂ ਕਿੱਧਰੋਂ ਆਉਂਦਾ ਕਿੱਧਰੋਂ ਨਾ, ਕਿਵੇਂ ਟੂਟੀਆਂ ਫਿੱਟ ਕਰੀਆਂ ਹੋਈਆਂ ਗੀਆਂ। ਆਹ ਦੇਖ ਲਓ ਬਾਈ। ਇਹ ਤੁਸੀਂ ਕਿੱਥੋਂ ਆ ਜੀ?
मैं भैया जम्मू से आया।
ਜੰਮੂ ਤੋਂ ਆਇਆ ਜੀ। ਇਹ ਤੁਹਾਨੂੰ ਪਤਾ ਜੀ ਆ ਪਾਣੀ ਉੱਪਰੋਂ ਕਿ ਕੀ ਸਿਸਟਮ ਆ ਰਿਹਾ ਜੀ?
ये भैया कुछ सिस्टम है यहाँ पे,
ਕੀ ਸਿਸਟਮ ਆ ਜੀ?
पहाड़ों से पानी आ रहा है।
ਪਹਾੜਾਂ ਤੋਂ ਪਾਣੀ ਆਉਂਦਾ ਜੀ?
हाँ, ये पहाड़ों से पानी है, पीछे से पहाड़ से ही।
ਠੀਕ ਹੈ ਜੀ, ਉਹ
इसका कोई रहस्य नहीं पता लगा कहाँ से आ रहा है।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ। ਪੀਣੇ ਕਾ ਪਾਣੀ ਕਿਰਪਿਆ ਗੰਦਗੀ ਨਾ ਫੈਲਾਏਂ।
ਹਾਂ ਬਾਈ, ਆਹ ਦੇਖ ਲਓ, ਚਾਰੇ ਪਾਸੇ ਪਹਾੜ ਹੀ ਪਹਾੜ ਹੈਗੇ। ਮੌਸਮ ਅੱਜ ਧੁੱਪ ਘੱਟ ਨਿਕਲੀ ਹੈ। ਤੇ ਸ਼੍ਰੀਨਗਰ ਇੱਥੋਂ ਰਹਿ ਗਿਆ ਇੱਕ ਸੌ ਨੱਬੇ ਕਿਲੋਮੀਟਰ ਰਹਿ ਗਿਆ ਬਾਈ। ਤੇ ਆਹ ਪਤਾ ਨਹੀਂ ਕਿਹੜਾ ਆ, ਜਿੰਨੇ ਵੀ ਹੁਣ ਤੱਕ ਅਸੀਂ ਆਉਂਦੇ ਹੋਏ ਨੇ ਬਾਈ, ਆਹ ਦੇਖਿਆ ਨਾ ਦਰਿਆ ਦਰੂ ਹਨਾ, ਸਾਰੇ ਖਾਲੀ ਪਏ ਆ, ਕਿਉਂਕਿ ਹਜੇ ਮੀਂਹ ਮੂੰਹ ਹਜੇ ਪੈਣ ਦਾ ਟਾਈਮ ਹੈ ਨਹੀਂ ਨਾ। ਮਾੜੇ ਮੋਟੇ ਜਿਹੇ ਆਉਂਦੇ ਆਗੇ ਥੋੜਾ ਟਾਈਮ, ਉਹ ਮੀਂਹ ਨਹੀਂ ਪੈਂਦੇ ਭਾਰੀ। ਜਦੋਂ ਭਾਰੀ ਮੀਂਹ ਪੈਣ ਲੱਗ ਜਾਂਦੇ ਆ ਤੇ ਫੇਰ ਹੀ ਆਹ ਭਰਦੀਆਂ ਆਈਆਂ ਨਦੀਆਂ ਆਈਆਂ। ਹੁਣ ਤਾਂ ਇਹ ਸਾਰੀਆਂ ਖਾਲੀ ਆ। ਆ ਪਸ਼ੂ ਖੜੇ ਆ ਵਿੱਚ, ਆ ਦੇਖੋ ਲੋਕ ਰਹਿੰਦੇ ਹੈਗੇ ਵਿੱਚ, ਉਹ ਗਾਹਾਂ ਵੀ ਬੈਠੇ ਹੈਗੇ ਵਾਧੂ ਲੋਕ ਆ ਉਹਨਾਂ ਦੇ ਪਸ਼ੂ। ਇੱਕ ਤਾਂ ਬਾਈ ਚੜਾਈ ਹੈਗੀ ਤਾਹਾਂ ਨੂੰ ਤੇ ਇੱਕ ਸਿਆਪਾ ਹਵਾ ਇੱਧਰ ਨੂੰ ਆ ਗਈ। ਲੈਵ ਲੱਗੀ ਭਈਆ ਕਹਿੰਦੇ ਚੋਬਰਾਂ ਦੀ। ਆ ਦੇ ਹਵਾ ਵਾਹ ਜ਼ੋਰ ਲਵਾਉਂਦੀ ਆ, ਨਹੀਂ ਕੋਈ ਐਡੀ ਤੰਗੀ ਵਾਲੀ ਗੱਲ ਨਹੀਂ ਹੈਗੀ। ਆਈਂ ਚੜਾਉਣੇ ਪੈਂਦੇ ਆ ਸਾਈਕਲ ਬਾਈ, ਜੇ ਗੇਰਾਂ ਵਾਲੇ ਸਾਈਕਲ ਹੋਣ ਉਹ ਸੌਖੇ ਚੜ ਜਾਂਦੇ ਆ ਚੜਾਈ। ਸਾਨੂੰ ਰਾਜ ਬਾਈ ਨੇ ਵੀ ਦੱਸਿਆ ਸੀ, ਪਰ ਆਹ ਦੇਸੀ ਸਾਈਕਲ ਐ ਨਹੀਂ ਚੜਦੇ, ਇਹਦਾ ਐਂ ਚੜਾਉਣੇ ਪੈਂਦੇ ਆ ਤੋਰ ਕੇ। ਟਾਈਮ ਬਾਈ ਪੰਜ ਵੱਜ ਗਏ ਤੇ ਮੌਸਮ ਤੁਸੀਂ ਦੇਖ ਲਓ, ਐ ਜਿਹਨੂੰ ਕਹਿੰਦੇ ਨਾ ਪੂਰਾ ਘੁਲਿਆ ਖੜਾਗਾ, ਉਹ ਗੱਲ ਆ ਗਈ। ਤੇ ਹੁਣ ਅਸੀਂ ਕੋਈ ਜਲਦੀ ਤੋਂ ਜਲਦੀ ਰਹਿਣ ਦਾ ਟਿਕਾਣਾ ਲੱਭਣਾਗਾ ਤੇ ਫਿਰ ਕੁਝ ਖਾਣ ਪੀਣ ਦਾ ਵੀ ਕਰਨਾ ਇੰਤਜ਼ਾਮ। ਠੰਡਾ ਪੱਧਰ ਮੌਸਮ ਬਾਈ ਬਹੁਤ ਜ਼ਿਆਦਾ ਖਰਾਬ ਹੋਇਆ ਪਿਆਗਾ, ਕਦੋਂ ਵੀ ਮੀਂਹ ਹਨੇਰੀ ਕੁਝ ਵੀ ਆ ਸਕਦਾ। ਤੇ ਸਾਨੂੰ ਅਜੇ ਰਹਿਣ ਦਾ ਟਿਕਾਣਾ ਕੋਈ ਮਿਲਿਆ ਨਹੀਂਗਾ, ਜਲਦੀ ਤੋਂ ਜਲਦੀ ਲੱਭਣਾ ਪਊਗਾ, ਤੇ ਨਹੀਂ ਤਾਂ ਰੱਬ ਖਸਾਰੇ ਪਾ ਦੂ ਅੱਜ, ਐ ਲੱਗਦਾ। ਬਹੁਤ ਖਰਾਬ ਮੌਸਮ ਆ। ਅਸੀਂ ਬਾਈ ਉਧਮਪੁਰ ਸ਼ਹਿਰ ਕ੍ਰਾਸ ਕਰੀ ਜਾਂਦੇ ਆ। ਕੱਲ ਵੀ ਬਹੁਤ ਜ਼ੋਰ ਲੱਗਿਆ ਤੇ ਅੱਜ ਵੀ ਜਮਾ ਸਾਡੇ ਬੀਟਰੇ ਬੋਲ ਗਏ। ਹਰਪਾਲ ਅੱਗੇ ਗਿਆ, ਸੰਦੀਪ ਘੁੱਟ ਪਾਣੀ ਪਿਆ। ਤੇ ਫੇਰ ਨਾ ਮੈਂ ਤੁਹਾਨੂੰ ਜਿਹੜੀ ਇਹ ਚੜਾਈ ਆ ਬਾਈ, ਫੋਨ ਮੈਨੂੰ ਇੱਥੇ ਹੈਲਮਟ ਤੇ ਲਾ ਲੈਣ ਦੇ, ਫਿਰ ਮੈਂ ਤੁਹਾਨੂੰ ਦਿਖਾਊਂਗਾ ਨਾਲ ਨਾਲ, ਕਿਉਂਕਿ ਜੇ ਮੈਂ ਇੱਕ ਹੱਥ ਫੋਨ ਨੂੰ ਪਾਉਣਾਗਾ ਫਿਰ ਸਾਈਕਲ ਨਹੀਂ ਰੁੜਦਾ ਹੈਗਾ। ਤੇ ਫੋਨ ਮੈਂ ਇਹਦੇ ਤੇ ਟੰਗ ਕੇ ਨਾ ਫੇਰ ਬਣਾਉਂਗਾ ਕੁਛ ਕੁ ਦੋ ਕੁ ਮਿੰਟਾਂ ਦੀ ਵੀਡੀਓ, ਤੇ ਉਹ ਦੇਖਿਓ ਤੁਸੀਂ। ਸੰਦੀਪ ਨੂੰ ਅੱਗੇ ਰੱਖੂੰਗਾ। ਚੱਲ ਸੰਦੀਪ ਅੱਗੇ ਲੱਗ। ਬਹੁਤ ਟਾਈਮ ਹੋ ਗਿਆ ਬਾਈ, ਬਸ ਲਗਾਤਾਰ ਐ ਚੜਾਈ ਆਈ ਜਾਂਦੀ ਹੈ, ਚੜਾਈ ਆਈ ਜਾਂਦੀ ਹੈਗੀ।
मीटर बोल यार।
ਰੇਲਵੇ ਸਟੇਸ਼ਨ ਉਧਮਪੁਰ ਲਿਖਿਆ ਅੱਗੇ।
ਪੈਟਰੋਲ ਪੰਪ ਆ ਗਿਆ ਓਏ।
ਸ਼ੁਕਰ ਆ ਬਾਈ, ਉਹ ਪੈਟਰੋਲ ਪੰਪ ਆ ਗਿਆ। ਟਾਈਮ ਵੀ ਛੇ ਸਾਢੇ ਛੇ ਦਾ ਹੋਣ ਵਾਲਾ ਗਾ। ਪੈਟਰੋਲ ਪੰਪ ਤੇ ਰੁਕਣਾ ਪਊ ਅੱਜ ਸਾਨੂੰ। ਲੈ ਬਈ, ਜਿਵੇਂ ਆਪਾਂ ਵੀਡੀਓ ਸਟਾਰਟ ਕਰੀ ਹਨਾ, ਤੇ ਚੜ੍ਹਾਈ ਖਤਮ ਹੋ ਗਈ। ਗਾਹਾਂ
ਇਹ ਕਹਿੰਦੇ ਪੈਟਰੋਲ ਪੰਪ ਅੰਦਰਲੀ ਸਾਈਡ ਹੈ, ਪੰਜ ਛੇ ਕਿਲੋਮੀਟਰ ਅੰਦਰ ਜਾਣਾ।
ਥੋੜਾ ਜਿਹਾ ਪੱਧਰ ਇਲਾਕਾ ਆ ਗਿਆ। ਉਹ ਸਾਹਮਣੇ ਪੈਟਰੋਲ ਪੰਪ ਦਿਖੀ ਤਾਂ ਜਾਂਦਾਗਾ।
ਉਹ ਬੋਰਡ ਲੱਗਿਆ ਹੋਇਆ, ਪੈਟਰੋਲ ਪੰਪ ਅੰਦਰਲੀ ਸਾਈਡ ਹੈ।
ਅੱਛਾ, ਪੂੰ ਬੋਰਡ ਲੱਗਿਆ ਕੱਲਾ
ਹਾਂ, ਇਹ ਸਿਟੀ ਚ ਪੈਟਰੋਲ ਪੰਪ।
ਆ। ਉਹਦਾ ਰੱਬ ਬਾਈ ਲਾਈਟਾਂ ਜੀਆਂ ਮਾਰਦਾ ਨਾ, ਇਹ ਡਰਾਉਂਦਾ ਵਾਲਾ ਤਾਂ, ਉਹਦਾ ਕੋਈ ਚੱਕਰ ਨਹੀਂਗਾ। ਚੱਲ ਸੰਦੀਪ, ਚੜੀ ਸਾਈਕਲ ਤੇ ਕਰਾ ਮਾਰ ਕੇ ਚਾਰ ਕੁ ਪੈਡਲ। ਸੜਕਾਂ ਪਤਾ ਨਹੀਂ ਕਹਿ ਰਹੀਆਂ ਕਿ ਆਪ ਹੀ ਥੱਕ ਗਏ। ਮੈਂ ਚੱਕ ਜਾਮ ਹੀ ਹੋਈ ਜਾਂਦੇ, ਸਾਈਕਲ ਮਗਰ ਨੂੰ ਹੀ ਮੁੜੀ ਜਾਂਦਾ, ਮਗਰ ਨੂੰ ਹੀ ਮੁੜੀ ਜਾਂਦੇ ਆ। ਹਰਪਾਲ ਪਤਾ ਨਹੀਂ ਕਿੱਧਰ ਟੱਪ ਗਿਆ, ਉਹ ਖੜਾ ਗਾ। ਈਐਸ ਪੰਜਾਬੀ ਢਾਬਾ। ਹਾਂਜੀ ਵੀਰ ਜੀ, ਕੀ ਹਾਲ ਹੈ?
ਚਲੋ ਦਸ ਮਿੰਟਾਂ ਦਾ ਰਾਹ ਹੈਗਾ ਇੱਥੇ।
ਦਸ ਮਿੰਟਾਂ ਦਾ ਰਾਹ ਗਾ, ਚਲੋ ਆ ਜਾਓ ਫਿਰ। ਰੋੜੀ ਚਲੋ ਹੌਲੀ ਹੌਲੀ। ਇੰਨੀ ਕੁ ਸਪੀਡ ਤੇ ਸਾਈਕਲ ਚੱਲਦਾ ਬਾਈ, ਦੋ ਦੀ ਸਪੀਡ ਤੇ। ਪਤਾ ਨਹੀਂ ਲੱਗਦਾ ਹਵਾ ਇਧਰੋਂ ਆਉਂਦੀ ਹੈ ਕਿ ਕੀ ਚੱਕਰ ਹੈ ਇੱਥੇ ਕੀ ਨਾ। ਪੁਲਿਸ ਵਾਲੇ ਖੜੇ ਆ, ਚੈਕਿੰਗ ਕਰਦੇ ਆਗੇ। ਸਤਿ ਸ੍ਰੀ ਅਕਾਲ ਜੀ।
ਧੰਨਵਾਦ।
ਪੁਲਿਸ ਵਾਲੇ ਬਾਈ ਕਹਿੰਦੇ ਚੱਲਦੇ ਚਲੋ, ਚੱਲਦੇ ਚਲੋ। ਕਿੱਧਰ ਆ ਪੈਟਰੋਲ ਪੰਪ? ਆ ਬਾਈ ਤੋਂ ਪੁੱਛਦਾ। ਉਸਤਾਦ ਜੀ, ਪੈਟਰੋਲ ਪੰਪ ਕਹਾਂ ਪਰ ਹੈ?
पेट्रोल पंप आगे थोड़ा उधर इधर इस साइड भी पेट्रोल पंप है, इस साइड भी पेट्रोल पंप है।
हाँ जी, सीधा
इधर इधर भी एक किलोमीटर, इधर डेढ़ किलोमीटर। आपको जाना कहाँ है?
श्रीनगर जाना।
इस इधर से मिलेगा बहुत पेट्रोल पंप, इस साइड दो दो
यहाँ से काली माता के मंदिर को खुला होता है वो।
हाँ हाँ।
धन्यवाद।
ਇਹ ਆ ਜੀ ਪਹਾੜੀ ਬੱਕਰੀਆਂ, ਵਿੱਚ ਹੀ ਭੇਡਾਂ, ਵਿੱਚ ਹੀ ਬੱਕਰੀਆਂ। ਅੱਗੇ ਜਾ ਕੇ ਠੀਕ ਹੈ ਜੀ। ਹਾਂਜੀ ਹਾਂਜੀ, ਰੁਕਦੇ। ਸਮਾਨ ਡਿੱਗ ਪਿਆ ਬਾਬੇ ਆਪਣਾ, ਪਿੱਛੇ ਸਮਾਨ ਡਿੱਗ ਪਿਆ ਯਾਰ। ਆਹ ਡਿੱਗ ਪਿਆ, ਵੀਡੀਓ ਬਣਾਉਣ ਵਾਲਾ ਸਟੈਂਡ ਡਿੱਗ ਪਿਆ। ਕੀ ਹਾਲ ਹੈ ਜੀ?
ठीक है यार।
ਕਈ ਵਾਰ ਐਂ ਵਾਪਸ ਵੀ ਜਾਣਾ ਪੈਂਦਾ ਬਾਈ, ਉਹ ਨਾ ਕੋਲ ਡਿੱਗ ਪੈਂਦਾ ਗਾ, ਭੱਜ ਕੇ ਜਾਣਾ ਪਊ। ਇੱਕ ਆਹ ਪੰਪ ਆਇਆ ਬਈ ਬਹੁਤ ਟਾਈਮ ਬਾਅਦ, ਇਹ ਆਪ ਹੀ ਵਿਚਾਰਾ ਲੰਡਾ ਗਾ, ਛੱਤ ਛੁੱਤ ਹੈ ਨਹੀਂ, ਸਾਨੂੰ ਕੀ ਢਕੂਗਾ ਰਾਤ ਨੂੰ। ਚੱਲ ਸੰਦੀਪ ਗਾਂਹ ਚੱਲੀਏ।
ਚੱਲ ਚੋਪਰਾ।
ਕਿਲੋਮੀਟਰ ਤੇ ਬਾਈ ਇੱਕ ਹੋਰ ਪੰਪ ਲੱਭਿਆਗਾ, ਤੇ ਬਾਈ ਕਹਿੰਦਾ ਇੱਥੇ ਰਹਿ ਤਾਂ ਪਾਓ ਕਹਿੰਦਾ ਪੈਟਰੋਲ ਪੰਪ ਤੇ, ਤੇ ਪਰ ਕਹਿੰਦਾ ਬਾਰਾਂ ਵਜੇ ਬੰਦ ਕਰਕੇ ਅਸੀਂ ਤਾਂ ਵਗ ਜਾਂਗੇ, ਤੇ ਜੇ ਮੀਂਹ ਕਣੀ ਜ਼ਿਆਦਾ ਆਉਂਦੀ ਆ ਉਹ ਮਗਰੋਂ ਨਾ ਉਹ ਢਲ ਜਾਂਦਾ ਕਹਿੰਦਾ। ਆ ਇਧਰੋਂ ਵੀ ਕਹਿੰਦਾ ਕੰਮ ਖਤਰੇ ਵਾਲੀ ਆ, ਵੀ ਤੁਸੀਂ ਉਹ ਇੱਥੇ ਕਿਤੇ ਵੀ ਪਾਉਂਗੇ ਹਨਾ। ਪਹਿਲਾਂ ਵੀ ਕਹਿੰਦਾ ਇੱਕ ਵਾਰੀ ਇੱਥੋਂ ਪੱਥਰ ਡਿੱਗ ਪਏ ਸੀਗੇ, ਦਸ ਬਾਰਾਂ ਦਿਨ ਕਹਿੰਦਾ ਜੇਸੀਬੀ ਲੱਗੀ ਰਹੀ, ਫੇਰ ਕੰਮ ਕਲੀਅਰ ਕੀਤਾ ਕਹਿੰਦਾ। ਤੇ ਹੁਣ ਅੱਜ ਕੰਮ ਬਾਈ ਰਹਿਣ ਦਾ ਅੜਿਆ ਪਿਆਗਾ, ਦੇਖਦੇ ਆ ਕੀ ਬਣਦਾ। ਟਾਈਮ ਵੀ ਪੂਰਾ ਸ਼ਾਮ ਹੀ ਹੋਈ ਪਈ ਹੈਗੀ। ਟਾਈਮ ਬਾਈ ਸੱਤ ਵੱਜ ਗਏ ਤੇ ਅਸੀਂ ਉਸੇ ਪੰਪ ਤੇ ਖੜੇ ਆ। ਤੇ ਆਪਣੇ ਜਿਹੜੇ ਸਾਈਕਲ ਵਗੈਰਾ ਆਪਾਂ ਇੱਥੇ ਲਾਤੇ, ਰਾਤ ਨੂੰ ਮੀਂਹ ਕਣੀ ਤੇ ਉੱਤੇ ਤਰਪਾਲ ਪਾਤੀ ਵੀ ਰਾਤ ਨੂੰ ਆਪਾਂ ਨੂੰ ਕੋਈ ਦਿੱਕਤ ਨਾ ਆਵੇ ਹਨਾ, ਸਾਈਕਲ ਦੀ ਕੋਈ ਟੈਨਸ਼ਨ ਨਾ ਹੋਵੇ। ਸਾਰਾ ਜੋ ਸਮਾਨ ਸੱਲਾ ਵਿੱਚ ਹੀ ਕਵਰ ਕਰਕੇ ਤੇ ਇੱਥੇ ਲਾਤੇ। ਉੱਪਰ ਆ ਵੀ ਹੈਗਾਗਾ ਤੇ ਆਪਾਂ ਤਰਪਾਲ ਵੀ ਪਾਤੀ। ਤਰਪਾਲ ਆਪਾਂ ਨਾਲ ਲੈ ਕੇ ਆਏ ਸੀ ਨਾ, ਮੀਂਹ ਕਣੀ ਤੋਂ ਕੁਝ ਵੀ ਹੁੰਦਾ ਇਹ ਚੀਜ਼ ਨਾਲ ਜ਼ਰੂਰੀ ਆ। ਤੇ ਫੋਨ ਫਾਨ ਆਪਣੇ ਉਧਰ ਚਾਰਜ ਲੱਗੇ ਪਏ ਹੈਗੇ। ਤੇ ਹੁਣ ਆਪਾਂ ਤੁਹਾਨੂੰ ਜਿੱਥੇ ਰਹਿਣਾਗਾ ਉਹ ਜਗ੍ਹਾ ਦਿਖਾਉਣੇ ਆ, ਕਿਹੜੀ ਜਗ੍ਹਾ ਹੈਗੀ ਉਹ। ਤੇ ਇਧਰਲੇ ਪਾਸੋਂ ਤਾਂ ਰੱਬ ਬਈ ਲਸ਼ਕੋਰਾ ਮਾਰੀ ਜਾਂਦਾ, ਪੂਰਾ ਕਾਲਾ ਕਾਲਾ ਗਾ। ਸ਼ੁਕਰ ਆ ਵੀ ਹਜੇ ਤੱਕ ਮੀਂਹ ਨਹੀਂ ਆਇਆ। ਤੇ ਇੱਧਰ ਸਾਫ਼ ਆ, ਇੱਧਰ ਨੂੰ ਜਾ ਮੌਸਮ ਸਾਫ਼ ਹੈਗਾ। ਤੇ ਮੈਂ ਤੁਹਾਨੂੰ ਹੁਣ ਦਿਖਾਉਣਾ ਆਪਾਂ ਪੰਪ ਦੇ ਜਮਾ ਸਾਹਮਣੇ ਕਿੱਥੇ ਰਹਿਣਾ ਰਾਤ ਅੱਜ ਦੀ। ਆਹ ਰਾਹ ਬਣਿਆ ਹੋਇਆ ਇੱਥੋਂ ਥੱਲੇ ਉਤਰਨ ਨੂੰ, ਠੀਕ ਹੈ ਜੀ।
ਤੇ ਆਪਾਂ ਰਹਿਣਾ ਬਾਈ ਉਹ ਸਾਹਮਣੇ, ਜਿਵੇਂ ਮਰਜ਼ੀ ਆ, ਪਰ ਐਂ ਆ ਵੀ ਰਾਤ ਨੂੰ ਮੀਂਹ ਕਣੀ ਤੋਂ ਬਚ ਜਾਂਗੇ। ਜੇ ਮੀਂਹ ਮੂੰਹ ਕੁਛ ਵੀ ਆਉਂਦਾ ਹਨਾ ਤਾਂ ਉਹਦੇ ਤੋਂ ਆਪਾਂ ਬਚ ਜਾਂਗੇ। ਤੇ ਪੰਪ ਉਹ ਸਾਹਮਣੇ ਹੈਗਾ ਪਰਲੇ ਰੋਡ ਤੇ, ਉੱਥੇ ਆਪਾਂ ਸਾਈਕਲ ਲਾਤੇ। ਤੇ ਹੁਣ ਹਜੇ ਰੋਟੀ ਪਾਣੀ ਦਾ ਇੰਤਜ਼ਾਮ ਵੀ ਕਰਨਾਗਾ। ਸੰਦੀਪ ਬਾਈ ਆਪਣਾ ਅੰਦਰ ਬੈਠਾਗਾ, ਸਮਾਨ ਦੀ ਰਾਖੀ ਬੈਠਾਗਾ। ਸਮਾਨ ਸੱਲਾ ਨੂਣ ਮਿਰਚਾਂ ਸਾਰੀਆਂ ਇੱਥੇ ਚੱਕ ਲੈ, ਜਿਹੜਾ ਲੋੜੀ ਦਾ ਸਮਾਨ ਸੀਗਾ।
ਤੁਹਾਡੇ ਸਿਰ ਤੇ ਰਹਿ ਜੇ ਤਾਂ ਸਮਾਨ ਤਾਂ ਚੱਕ ਕੇ ਲੈ ਜੇ ਕੋਈ ਇੱਥੋਂ।
ਹਾਂ
ਸ਼ੇਰ ਤਿੰਨ ਹੀ ਉੱਥੇ ਫਿਰ।
ਖੜ ਜਾਓ, ਆਪਾਂ ਇੱਥੇ ਰੌਸ਼ਨੀ ਵੀ ਕਰਦੇ ਆ ਮਾੜੀ ਜੀ, ਥੋੜਾ ਟਾਈਮ ਰੋਕ ਮਾੜਾ ਹੈ, ਪੰਜ ਕੁ ਮਿੰਟ ਰੋਕ। ਲੈ ਬਾਈ ਹੁਣ ਆਪਾਂ ਥੋੜਾ ਚਾਨਣ ਕਰ ਲਈਏ ਫਿਰ। ਆਪਣੇ ਘਰੇ ਹਨੇਰਾ ਬਹੁਤ ਹੋਇਆ ਪਿਆਗਾ, ਜਿੱਥੇ ਆਪਾਂ ਰਾਤ ਕੱਟਣੀ ਅੱਜ ਹਨੇਰਾ ਹੋਇਆ ਪਿਆਗਾ। ਚੱਲ ਛੇਰਾ ਜਗ। ਲਓ ਬਾਈ ਬੱਲਬ ਬੱਲਬ ਆਪਣਾ ਚੱਲ ਪਿਆ, ਥੋੜਾ ਜਿਹਾ ਹੋਲਡਰ ਹਿਲਦਾ ਗਾ। ਇਹ ਬਾਈ ਚਾਰਜ ਵਾਲਾ ਬੱਲਬ ਹੈਗਾ, ਇਹ ਤਿੰਨ ਕੁ ਘੰਟੇ ਕੱਢ ਜਾਂਦਾ ਗਾ, ਫਿਰ ਇਹਨੂੰ ਬਾਅਦ ਚ ਫੇਰ ਚਾਰਜ ਕਰਨਾ ਪੈਂਦਾ ਗਾ। ਤੇ ਸੰਦੀਪ ਬਾਈ ਕੀ ਕਰੀ ਜਾਂਦਾ ਇੱਧਰ? ਇੱਧਰ ਸਾਡਾ ਚੁੱਲ੍ਹਾ ਬਣਾਇਆ ਪਿਆ ਗਾ ਤੇ ਆਲੂ ਉਬਲਨੇ ਧਰੇ ਪਏ ਹੈਗੇ। ਲੱਕੜਾਂ ਲੁੱਕੜਾਂ ਵੀ ਇਕੱਠੀਆਂ ਕਰੀਆਂ ਅੱਜ ਅਸੀਂ। ਸਿਸਟਮ ਆੜ ਬੜਿੰਗਾ, ਸਾਨੂੰ ਅੱਜ ਵਾਹਵਾ ਕੁਛ ਕਰਨਾ ਪਊਗਾ ਬਾਈ। ਆਹ ਦੇਖੋ ਰੱਬ ਕਿਵੇਂ ਲਾਈਟਾਂ ਮਾਰਦਾ, ਮੀਂਹ ਕਦੋਂ ਵੀ ਆ ਸਕਦਾਗਾ। ਵੀ ਚੱਲ ਜਮਾ ਭਿੱਜਣ ਨਾਲੋਂ ਸਾਡੀ ਕੁਛ ਨਾ ਕੁਛ ਬਚਤ ਹੋ ਜਾਊਗੀ। ਤੇ ਆਲੂ ਦੇਖੀਏ ਕੀ ਸਿਸਟਮ ਹੈ। ਕੋ ਸਭ ਧੂੰਆਂ ਪੈ ਰਿਹਾ, ਧੂੰਆਂ ਐਨਕਾਂ ਲਾ ਲਾ, ਤਾਂ ਟੋਪੀ ਤੇ ਟੰਗੀ ਬੈਠਾ, ਐਨਕਾਂ ਲਾ ਲਾ। ਆ ਲੈ ਉਬਲੀ ਜਾਂਦੇ ਉਹ ਆਲੂ। ਇਹ ਬਾਪਾ ਜੀ ਵੱਲ ਜੀਤ ਗਈ। ਲੈ ਬਾਈ ਭਾਂਬੜ ਜ਼ਿਆਦਾ ਨਹੀਂ ਕੱਢਤੇ ਆਪਾਂ, ਹੈਂ?
ਆਲੂ ਦੇਖੀ ਉਬਲਦੇ ਹੁਣ।
ਆਲੂ ਤਾਂ ਛੇਤੀ ਉਬਲ ਜਾਣਗੇ। ਚੱਲ ਆਲੂ ਉਬਲਣ ਤੋਂ ਬਾਅਦ ਬਾਈ ਅਸੀਂ ਰੋਟੀਆਂ ਬਣਾਉਣੀਆਂ ਗਾ ਤੇ ਫੇਰ ਪਾਵਾਂਗੇ ਇੱਥੇ ਸੈਟਿੰਗ ਸਾਰੀ ਕਰਕੇ, ਤੇ ਹਜੇ ਟਾਈਮ ਲੱਗੂਗਾ।
ਲੈ ਬਈ, ਆਪਾਂ ਪ੍ਰਾਂਤ ਵੀ ਆਪਣੇ ਨਾਲ ਲੈ ਕੇ ਆਏ ਸੀਗੇ ਤੇ ਆਟਾ ਵੀ ਲੈ ਕੇ ਆਏ ਸੀਗੇ। ਇਹੀ ਗੱਲ ਵੀ ਕੋਈ ਰਾਹ 'ਚ ਨਾ ਦਿੱਕਤ ਪਰੇਸ਼ਾਨੀ ਨਾ ਆਵੇ ਹਨਾ। ਸਾਰਾ ਆਪਾਂ ਸਮਾਨ ਸੱਲਾ ਨਾਲ ਲੈ ਕੇ ਆਏ ਆ ਉਹਨਾਂ ਕਾ। ਤੇ ਆ ਜਿਹੜਾ ਆਟਾ ਨਾ, ਇਹ ਹਰਪਾਲ ਐਨਕਾਂ ਲਾ ਕੇ ਗੁੰਨਦਾ ਹੁੰਦਾਗਾ। ਟਾਈਮ ਬਈ ਪੌਣੇ ਨੌ ਹੋ ਗਿਆ ਤੇ ਹਵਾ ਨਾ ਬਾਹਲੀ ਚੱਲ ਪਈ ਸੀਗੀ ਤੇ ਤਾਂ ਹੀ ਅਸੀਂ ਪਹਿਲਾਂ ਵਾਲੀ ਅੱਗ ਉਹ ਬੰਦ ਕਰਤੀ। ਤੇ ਇਹਨਾਂ 'ਚ ਰੋਟੀਆਂ 'ਚ ਆਪਾਂ ਆਲੂ ਪਾਏ ਆ ਤੇ ਗੰਢੇ ਪਾਏ ਹੈਗੇ, ਇਹ ਬਣਾਇਆ ਤੇ ਨਾਲ ਆਪਾਂ ਚਾਹ ਵੀ ਧਰਦੇ ਆ, ਬਸ ਇਹ ਖਾਵਾਂਗੇ। ਤੇ ਕੋਚ ਸਾਹਿਬ ਜੀ ਨੇ ਇਹ ਲਾਹੇ ਹੈਗੇ ਆਲੂ ਗੰਢਿਆਂ ਵਾਲੇ ਪਰੌਂਠੇ, ਚਾਹੇ ਕਹਿ ਲਓ ਚਾਹੇ ਰੋਟੀਆਂ ਕਹਿ ਲਓ। ਬਾਬੇ ਦੀ ਕਿਰਪਾ ਨਾਲ ਬਾਈ ਰੋਟੀਆਂ ਵਧੀਆ ਡੱਕ ਕੇ ਖਾ ਲਈਆਂ, ਨਾਲ ਪੀ ਲਈ ਚਾਹ। ਤੇ ਹੁਣ ਅਸੀਂ ਸਮਾਨ ਦੁਬਾਰਾ ਆਪਦਾ ਸੰਭਾਲਣ ਆਏ ਆ, ਕਿਉਂਕਿ ਰਾਤ ਨੂੰ ਉੱਥੇ ਮੀਂਹ ਮਾਂਹ ਆ ਗਿਆ ਨਾ ਤੇ ਆਟਾ ਟੋਕਾ ਜਿਹੜਾ ਸਾਰਾ ਕੁਝ ਗਿੱਲਾ ਹੋ ਜਾਊਗਾ। ਇਹਨਾਂ ਨੂੰ ਇੱਥੇ ਸਾਈਕਲਾਂ ਤੇ ਬੈਗਾਂ 'ਚ ਪਾ ਦਾਂਗੇ ਤੇ ਉੱਤੇ ਆਪਣੀ ਤਰਪਾਲ ਪਾਈ ਹੋਈ ਹੈਗੀ। ਇੱਥੇ ਪੰਪ ਤੇ ਆਪਣੇ ਸਾਈਕਲ ਲੱਗੇ ਹੋਏ ਆ, ਪਾਣੀ ਪੂਣੀ ਦੀ ਸੁਵਿਧਾ ਹੈਗੀ ਹੈਗੀ ਵੀ ਵਧੀਆ। ਚਾਰਜਿੰਗ ਚੂਰਜਿੰਗ ਅਸੀਂ ਕਰ ਲਿਆ, ਸਾਹਮਣੇ ਉਹ ਬੋਰਡ ਲੱਗੇ ਹੋਏ ਹੈਗੇ, ਪੰਪ ਨੇੜੇ ਆ ਤੇ ਚਹਿਲ ਪਹਿਲ ਹੈਗੀ ਹੈਗੀ, ਸ਼ਹਿਰ ਹੈਗਾ, ਕੋਈ ਇਦਾਂ ਦੀ ਗੱਲਬਾਤ ਨਹੀਂ ਹੈਗੀ। ਸਾਢੇ ਦਸ ਟਾਈਮ ਹੋ ਗਿਆ ਬਾਈ ਤੇ ਕੁੱਲੀ ਯਾਰ ਦੀ ਸੁਰਗ ਦਾ ਝੂਟਾ। ਤੇ ਆਪਣਾ ਬੱਲਬ ਵੀ ਬਾਈ ਘੱਟੋ ਘੱਟ ਦੋ ਢਾਈ ਘੰਟੇ ਹੋ ਗਏ ਲਗਾਤਾਰ ਚੱਲਦੇ ਨੂੰ। ਇਹਨੂੰ ਸਵੇਰੇ ਇਹਨੂੰ ਪਹਿਲਾਂ ਚਾਰਜ ਕਰਾਂਗੇ ਤੇ ਫੇਰ ਅੱਗੇ ਤੁਰਾਂਗੇ। ਤੇ ਬੈੱਡ ਆਪਣਾ ਲੱਗ ਚੁੱਕਿਆਗਾ, ਰੋਟੀ ਪਾਣੀ ਬਾਬੇ ਦੀ ਕਿਰਪਾ ਨਾਲ ਛਕ ਲਿਆ, ਪਾਣੀ ਕੋਲੇ ਪਿਆਗਾ। ਠੀਕ ਹੋ ਮੁੰਡਿਓ? ਹੱਥ ਧੋਏ ਆਉਂਦਾ ਤੂੰ ਆਟੇ ਵਾਲੇ ਤੇ ਐਨਕਾਂ ਲਾ ਦੇ ਬਾਈ ਬਣ ਕੇ, ਹੁਣ ਪੈਣਾਗਾ। ਹੂੰ, ਲਾ ਦੇ। ਲਓ ਵੀ ਬਾਬੇ, ਹੁਣ ਲੱਗਿਆ ਸੌਣ ਅਸੀਂ, ਠੀਕ ਆ। ਤੇ ਹੋਰ ਪਤਾ ਨਹੀਂ ਅਸੀਂ ਕਿੱਥੇ ਕਿੱਥੇ ਰਾਤਾਂ ਕੱਟਣੀਆਂ, ਕੀ ਕੁਛ ਕਰਨਾਗਾ। ਤੇ ਪਰ ਹਜੇ ਮੇਨ ਚੀਜ਼ ਅਸੀਂ ਜਿੱਥੇ ਪਹੁੰਚਣਾਗਾ ਨਾ, ਉੱਥੇ ਸਾਨੂੰ ਹਜੇ ਥੋੜੇ ਦਿਨ ਹੋਰ ਲੱਗਣਗੇ। ਉੱਥੋਂ ਦੀਆਂ ਜਿਹੜੀਆਂ ਚੀਜ਼ਾਂ ਬਾਰੇ ਸੁਣਿਆਗਾ ਤੇ ਅਸੀਂ ਦੇਖੀਆਂ ਤਾਂ ਨਹੀਂ, ਉਹ ਦੇਖਣੀਆਂ ਤੇ ਨਾਲੇ ਤੁਹਾਨੂੰ ਦਿਖਾਉਣੀਆਂ ਗਾ। ਤੇ ਹਜੇ ਉੱਥੇ ਪਹੁੰਚਣ 'ਚ ਥੋੜਾ ਟਾਈਮ ਲੱਗੂਗਾ। ਤੇ ਫਿਲਹਾਲ ਹੁਣ ਤੁਹਾਨੂੰ ਸਾਰਾ ਕੁਝ ਦਿਖਾਤਾ ਤੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।